ਤੇ ਹੁਣ ਜੇ ਕੋਈ ਸਰਕਾਰ ਕੱਲ ਨੂੰ ਆਖੇ ਇੱਥੇ ਸੈਟਲਾਈਟ ਆਵੇ ਕੋਈ ਮਹਿਗਵਾ ਆਵੇ ਵੀ ਇੱਥੇ ਅੱਗ ਲੱਗੀ ਉਹ ਲੱਗੀ ਆ ਲਗ ਲਗ ਲੀਆਂ ਪਈਆਂ ਵਾ ਇਹ ਪਰਾਲੀ ਦਾ ਕੀ ਹੱਲ ਕਰਾਂਗੇ ਪਹਿਲੀ ਗੱਲ ਤੇ ਕਣਕ ਦੀ ਬਜਾਈ ਤੱਕ ਅਸੀਂ ਜਿਹੜਾ ਸਮਾਂ ਲੰਘਦਾ ਜਾਂਦਾ ਵਾ ਅੱਡੀ ਆ ਫਸਲ ਪਹਿਲੀ ਨਹੀਂ ਸੰਭ ਜਾਣੀ ਤੇ ਐਤ ਬੰਨੇ ਅਜੇ ਤੱਕ ਜਿਹੜੇ ਝੋਨੇ ਨਾਲ ਤਾਂ 4x4 ਮਸ਼ੀਨ ਵੱਢ ਰਹੀ ਹੈ ਨਾ ਦੂਜੀ ਉਹ ਚੈਨਾ ਵਾਲੀ ਮਹਗਾਈ ਆ ਤੇ ਐਡੇ ਐਡੇ ਇੱਥੇ ਟੋਏ ਪਏ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਇਹਨਾਂ ਦੀ ਸੈਟਲਾਈਟ ਹੈ ਜਦੋਂ ਕੋਈ ਪ੍ਰਾਣੀ ਨੂੰ ਮਾਰੀ-ਮੋਟੀ ਕੋਈ ਕਿਸਾਨ ਅੱਗ ਲਾਉਂਦਾ ਵਾ ਉਹ ਸੈਟਲਾਈਟ ਉਸੇ ਟਾਈਮ ਦੱਸ ਦਿੰਦੀ ਆ ਵੀ ਫਲਾਣੇ ਥਾਂ ਅੱਗ ਲੱਗੀ ਆ ਕਿ ਉਸ ਸੈਟਲਾਈਟ ਦੇ ਨਾਲ ਜਿਹੜੀਆਂ ਜ਼ਮੀਨਾਂ ਬੰਜਰ ਹੋ ਗਈਆਂ ਦਰਿਆਲੇ ਬੰਨੇ ਜਾਂ ਜਿਹੜੀ ਰੇਤਾ ਪੈ ਗਈ ਆ ਜਾਂ ਜਿੰਨਾ ਥਾਵਾਂ ਤੇ ਅਜੇ ਪਾਣੀ ਖਲੋਤਾ ਵਾ ਉੱਥੇ ਸੈਟਲਾਈਟ ਕੋ ਨਹੀਂ ਕੰਮ ਕਰਦੀ ਥਾਂ ਕਿ ਕਦੋਂ ਹੀ ਪ੍ਰਾਣੀ ਥਾਂ ਮਗਰ ਕਦੋਂ ਗਾਂ ਕਣਕ ਪੀਜਾਂਗੇ ਇਹਨਾਂ ਦੀ ਸੈਟਲਾਈਟ ਹੁਣ ਕਿੱਥੇ ਗਈ ਹੁਣ ਵੀ ਵੇਖਣਾ ਵੀ ਸਾਡੀਆਂ ਫਾਂਲਾਂ ਵਿੱਚੇ ਘੰਨ ਰਹੀਆਂ ਇਹ ਕਰਕੇ ਇੱਥੇ ਜਿਹੜੇ ਹਾਲਾਤ ਬਹੁਤ ਮਾਰੇ ਆ ਜਿਹੜੇ ਕੰਮ ਸਰਕਾਰ ਦੇ ਕਰਨ ਵਾਲੇ ਆ ਉਹ ਕਰ ਨਹੀਂ ਰਿਹਾ ਉਹ ਜਿਹੜਾ ਡੰਮੀ ਮੁੱਖ ਮੰਤਰੀ ਆ ਉਹ ਉੱਥੇ ਜਾ ਕੇ ਤੇ ਉਹ ਤਰਨਤਾਨ ਦੇ ਵਿੱਚ ਲੱਗਾ ਆ ਵਾ ਪਹਿਲਾਂ ਕਹਿੰਦਾ ਹੈ ਵੀ ਜੇ ਨਸ਼ੇ ਮੁਕਤ ਕਰਾਉਣਾ ਦੇ ਹਰਮੀਤ ਨੂੰ ਹਰਦਾ ਦਿਓ ਹੁਣ ਫੇਰ ਕਹੀ ਜਾਂਦਾ ਵਾ ਕਿ ਜੇ ਭਜਨਾਂ ਦੇ ਨੂੰ ਜਿਤਾ ਦਿਓ ਇਹੋ ਜੀਆਂ ਗੱਲਾਂ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਮਰ ਸਿੰਘ ਜੀ ਮੰਡ ਮਹੀਵਾਲ ਤੋਂ ਅਤੇ ਤੁਸੀਂ ਵੇਖ ਸਕਦੇ ਆਂ ਵੀ ਜਿਹੜੀ ਫਸਲ ਸਾਡੀ ਬਚੀ ਆ ਉਹ ਨਾ ਰਹੀ ਉਨਾਂ ਜੀ ਤੱਕ ਵਾਢੀ ਸਕੇ ਆ ਤੇ ਨਾ ਗਾੜੀ ਸਾਨੂੰ ਆਸ ਜੀ ਆ ਵੀ ਕੋਈ ਪਾਲੀ ਬੱਤਰਾ ਆ ਜੇ ਵੀ ਕਣਕ ਬੀਜ ਲਈਏ ਉਧਰਲੇ ਪਾਸੇ ਤੇ ਸਾਰੀ ਫਸਲ ਮਾਰੀ ਗਈ ਆ ਪੈਲੀਆਂ ਵੀ ਬਰਬਾਦ ਹੋ ਗਈਆਂ ਵਾ ਤੇ ਜੇ ਕੋਹਨੂੰ ਮਾੜੀ-ਮੋੜੀ ਦਰਾ ਸੀ ਤੇ ਇਹ ਵੀ ਵਿੱਚੇ ਹੀ ਫਸਲ ਅੱਜ ਉਗਣ ਡਈ ਆ ਕੋਈ ਮਸ਼ੀਨ ਨਹੀਂ ਚੱਲਣ ਡਈ ਇੱਥੇ ਫੋਰਵਾਹੀ ਵੀ ਨਹੀਂ ਚੱਲਦੀ ਉਸ ਤਰ੍ਹਾਂ ਵੀ ਕੋਈ ਅਜੇ ਤੱਕ ਨਹੀਂ ਕੋਈ ਚੱਲੀ ਕਿਉਂਕਿ ਝੋਨੇ ਡਿੱਗ ਪਿਆ ਲਿਓ ਉਂਗਰ ਚੁੱਕੇ ਆ ਕਿਉਂ ਕੈਮਰਾ ਮਾਰਿਓ ਇਦਨੂ ਕਿਨੇ ਕਿਨੇ ਦੋ ਦੋ ਫੋਟੋ ਉਂਗਰ ਕੇ ਆ ਜਿਹੜੀਆਂ ਦੂਜੀਆਂ ਮਸ਼ੀਨਾ ਉਹ ਵੀ ਨਹੀਂ ਇਹਨੂੰ ਕੋਈ ਮਹਲਾ ਹਲ ਕਰ ਸਕਦੀ ਤੇ ਗਾਲ ਲੀ ਜਿਹੜੀ ਫਹਲ ਵਾ ਉਹਦੀ ਵੀ ਸਾਨੂੰ ਆਸ ਨਹੀਂ ਇੰਨਾ ਕਿ ਇੱਥੇ ਸੇਮ ਹੋ ਗਈ ਆ ਤੇ ਹੁਣ ਜੇ ਕੋਈ ਸਰਕਾਰ ਕੱਲ ਨੂੰ ਆਖੇ ਇੱਥੇ ਸੈਟਲਾਈਟ ਆਵੇ ਕੋਈ ਮਹਿਗਵਾ ਆਵੇ ਵੀ ਇੱਥੇ ਅੱਗ ਲੱਗੀ ਉਹ ਲੱਗੀ ਆ ਲੱਗ ਲੱਗ ਲੀਆਂ ਪਈਆਂ ਵਾ ਇਹ ਪ੍ਰਾਲੀ ਦਾ ਕੀ ਹੱਲ ਕਰਾਂਗੇ ਪਹਿਲੀ ਗੱਲ ਤੇ ਕਣਕ ਦੀ ਬਜਾਈ ਤੱਕ ਅਸੀਂ ਜਿਹੜਾ ਸਮਾਂ ਲੱਗਦਾ ਜਾਂਦਾ ਵਾ ਅੱਡੀ ਆ ਫਾਲ ਪਹਿਲੀ ਨਹੀਂ ਸਾਂਭ ਜਾਣੀ ਸਾਂਭ ਕੇ ਤੇ ਕਦੋਂ ਹੀ ਪ੍ਰਾਲੀ ਸਾਂਭ ਕੇ ਤੇ ਕਦੋਂ ਗਾਂ ਇਹਨਾਂ ਦੀ ਸੈਟਲਾਈਟ ਹੁਣ ਕਿੱਥੇ ਗਈ ਹੁਣ ਵੀ ਵੇਖਣਾ ਵੀ ਸਾਡੀਆਂ ਖਾਣਾਂ ਵਿੱਚੇ ਗਨ ਰਹੀਆਂ ਵਾਹਿਗੁਰੂ ਜੀ ਕਾ ਖਾਲਸਾ ਖੇਤਰ ਦੇ ਲੋਕਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਪੈ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਤੁਹੇ ਸਾਹਮਣੇ ਵੇਖ ਸਕਦੇ ਜੋ ਵੀ ਕਣਕ ਦੀ ਇਸ ਟਾਈਮ ਪੂਰੀ ਬਜਾਈ ਚੱਲ ਰਹੀ ਹੈ ਤੇ ਜਿਹੜੀ ਸਬਜੀ ਦਾ ਸੀ ਟਾਈਮ ਉਹ ਤੇ ਲੰਘ ਚੁੱਕਾ ਤੇ ਐਰ ਕੀ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੀ ਬਰਬਾਦੀ ਹੋਈ ਉਹਨਾਂ ਵਿੱਚੋਂ ਇਹ ਬਣੇ ਜਿਹੜੀ ਬਰਬਾਦੀ ਆ ਇਸ ਟਾਈਮ ਅਸੀਂ ਮਹੀਵਾਲ ਦੇ ਵਿੱਚ ਖੜੇ ਆ ਨਾਲ ਹੀ ਚੌਧਰੀ ਵਾਲਾ ਸ਼ੇਰਪੁਰ ਡੋਗਰਾਵਾ ਤੇ ਐਤ ਬੰਨੇ ਅਜੇ ਤੱਕ ਜਿਹੜੇ ਝੋਨੇ ਨਾ ਤਾਂ 4x4 ਮਸ਼ੀਨ ਵੱਢ ਰਹੀ ਆ ਨਾ ਦੂਜੀ ਹੁਣ ਚైనా ਵਾਲੀ ਮਗਾਈ ਆ ਤੇ ਐਡੇ ਐਡੇ ਇੱਥੇ ਟੋਏ ਪਏ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਇਹਨਾਂ ਦੀ ਸੈਟਲਾਈਟ ਆ ਜਦੋਂ ਕੋਈ ਪ੍ਰਾਲੀ ਨੂੰ ਮਾੜੀ-ਮੋਟੀ ਕੋਈ ਕਿਸਾਨ ਅੱਗ ਲਾਉਂਦਾ ਵਾ ਤੇ ਉਹ ਸੈਟਲਾਈਟ ਉਸੇ ਟਾਈਮ ਦੱਸ ਦਿੰਦੀ ਆ ਵੀ ਫਲਾਣੇ ਥਾਂ ਅੱਗ ਲੱਗੀ ਆ ਕਿ ਉਸ ਸੈਟਲਾਈਟ ਦੇ ਨਾਲ ਜਿਹੜੀਆਂ ਜਮੀਨਾਂ ਬੰਜਰ ਹੋ ਗਈਆਂ ਦਰਿਆਲੇ ਬੰਨੇ ਜਾਂ ਜਿਹੜੀ ਰੇਤਾ ਪੈ ਗਈ ਆ ਜਾਂ ਜਿੰਨਾ ਥਾਵਾਂ ਤੇ ਅਜੇ ਪਾਣੀ ਖਲੋਤਾ ਵਾ ਉੱਥੇ ਸੈਟਲਾਈਟ ਕਿਉਂ ਨਹੀਂ ਕੰਮ ਕਰਦੀ ਦੂਜੇ ਨੰਬਰ ਤੇ ਵੀ ਤੁਸੀਂ ਕਹਿ ਰਹੇ ਜੋ ਵੀ ਖੱਤੇ ਜਾ ਕੇ ਗਰਦੌਰੀ ਕਰਨੀ ਛੋਣਾ ਵੇਖ ਕੇ ਕਿ ਉਹ ਸੈਟੇਲਾਈਟ ਦਸਨੀ ਦੇ ਵਿੱਚ ਛੋਣਾ ਮਰ ਗਿਆ ਵਾ ਜਦ ਕਿ ਸਾਰਾ ਜਿਹੜਾ ਵਾ ਸਪੈਸ਼ਲ ਸਾਰਾ ਗਰਦੌਰੀ ਦੇ ਗੱਲ ਕੀਤੀ ਅੱਜ ਉਸ ਤੋਂ ਵੀ ਭੱਜ ਰਹੇ ਆ ਇਸ ਕਰਕੇ ਹੀ ਕਹਿਣਾ ਚਾਹੁੰਦੇ ਆ ਜ਼ਿਲ੍ਹਾ ਕਰਪੂਰਲੇ ਦੇ ਪ੍ਰਸ਼ਾਸਨ ਨੂੰ ਵੀ ਜੇ ਤੁਹਾਡੇ ਕੋ ਕੋਈ ਹੱਲ ਹੈਗਾ ਸਾਨੂੰ ਇੱਥੋਂ ਇਕੱਠਾ ਬਣ ਕੇ ਖਾ ਇਹ ਸੇਮ ਆਈ ਹੈ ਪਹਿਲੀ ਦੇ ਵਿੱਚ ਕੀ ਇਹਦੇ ਵਿੱਚ ਸੇਮ ਆਈ ਆ ਲਗਾਤਾਰ ਪਾਣੀ ਜਿਹੜਾ ਵਾ ਤਿੰਨ ਮਹੀਨੇ ਤੋਂ ਲਗਾਤਾਰ ਪਾਣੀ ਵਗਦਾ ਰਿਹਾ ਅਜੇ ਵੀ ਕਿਤੇ ਨਾ ਕਿਤੇ ਟੋਇਆਂ ਟਿੱਬਿਆਂ 'ਚ ਪਾਣੀ ਖਲੋਤਾ ਹੈਗਾ ਵਾ ਦੁਬਾਰਾ ਫੇਰ ਪਾਣੀ ਆ ਗਿਆ ਹੈਗਾ ਇਹ ਕਰਕੇ ਇੱਥੇ ਜਿਹੜੇ ਹਾਲਾਤ ਬਹੁਤ ਮਾਰੇ ਆ ਜਿਹੜੇ ਕੰਮ ਸਰਕਾਰ ਦੇ ਕਰਨ ਵਾਲੇ ਆ ਉਹ ਕਰ ਨਹੀਂ ਰਿਹਾ ਉਹ ਜਿਹੜਾ ਡੰਮੀ ਮੁੱਖ ਮੰਤਰੀ ਆ ਉਹ ਉੱਥੇ ਜਾ ਕੇ ਤੇ ਉਹ ਤਰਨਤਾਨ ਦੇ ਵਿੱਚ ਲੱਗਾ ਆ ਵਾ ਪਹਿਲਾਂ ਕਹਿੰਦਾ ਹੈ ਵੀ ਜੇ ਨਸ਼ੇ ਮੁਕਤ ਕਰਾਉਣਾ ਦੇ ਹਰਮੀਤ ਨੂੰ ਹਰਦਾ ਦਿਓ ਹੁਣ ਫੇਰ ਕਹੀ ਜਾਂਦਾ ਵਾ ਵੀ ਜੇ ਬਜਨਾਂ ਦੇ ਨੂੰ ਜਿਤਾ ਦਿਓ ਇਹੋ ਜੀਆਂ ਗੱਲਾਂ ਕਰਦੇ ਆ ਇਸ ਵਾਸਤੇ ਕਹਿਣਾ ਚਾਹੁੰਦੇ ਆ ਭਾਈ ਵੀ ਡਾਈ ਦੀ ਸਮੱਸਿਆ ਬਹੁਤ ਵੱਡੀ ਆ ਡਾਈ ਕਿਸਾਨਾਂ ਨੂੰ ਨਹੀਂ ਮਿਲ ਰਹੀ ਜੇ ਮਿਲਦੀ ਆ ਤੇ ਉਹਦੇ ਨਾਲ ਜਿਹੜੇ ਆ ਲੈਟਰ ਪਟਰ ਜਿਹੜਾ ਉਹ ਦਿੱਤਾ ਜਾਂਦਾ ਵਾ ਆ ਠੀਕ ਆ ਜਥੇਬੰਦੀ ਵੱਲੋਂ ਅਸੀਂ ਜਿਹੜਾ ਵਾ ਫੈਸਲਾ ਕਰਕੇ ਲਾਣ ਕੀਤਾ ਸੀਗਾ ਮਿਲ ਵੀ ਰਹੀ ਆ ਬਿਨਾ ਜਿਹੜੇ ਨਾਲ ਚੀਜ਼ਾਂ ਚੂਜ਼ਾਂ ਦਿੰਦੇ ਸੀਗੇ ਅਸੀਂ ਕਹਿੰਦੇ ਨਹੀਂ ਲੈਣੀਆਂ ਪਰ ਜਿਹੜੇ ਸਾਡੇ ਅਜੇ ਕਿਸਾਨ ਜਿਹੜੇ ਅਜੇ ਵੇਅਰਨੈਸ ਨਹੀਂ ਹੈਗੇ ਉਹਨਾਂ ਨਾਲ ਅਜੇ ਵੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਥੱਕਾ ਹੋ ਰਿਹਾ ਵਾ ਇਸ ਕਰਕੇ ਸਾਡੀ ਇਹ ਆ ਕਿ ਆਣ ਕੇ ਇੱਥੇ ਵੀ ਇੱਕ ਰਾਂ ਜਿਹੜਾ ਵੇਖਿਆ ਜਾਵੇ ਜਿੰਨਾ ਨੁਕਸਾਨ ਉਧਰ ਹੋਇਆ ਵਾ ਇੱਧਰ ਵੀ ਨੁਕਸਾਨ ਹੋਇਆ ਵਾ ਝੋਨਿਆਂ ਦਾ ਝਾੜ ਬਹੁਤ ਘਟਿਆ ਤੇ ਜਿਹੜੀ ਆ ਸਾਡੀ ਆ ਵੜਾਈ ਆ ਸਾਨੂੰ ਦੁੱਗਣੀ ਪੈਰੀ